ਲਾਸ ਐਂਜਲਸ, ਅਮਰੀਕਾ ਦੇ ਵਿੱਚ ਇੱਕ ਸਟੋਰ ਦੇ ਉੱਪਰ 26 ਸਾਲਾ ਕਪਿਲ ਨਾਮ ਦਾ ਇੱਕ ਮੁੰਡਾ ਜਿਹੜਾ ਸੀ, ਉਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ। ਸੈਟਰਡੇ ਈਵਨਿੰਗ ਨੂੰ ਕਪਿਲ ਆਪਣੀ ਡਿਊਟੀ ਦੇ ਉੱਪਰ ਸੀ, ਜਦੋਂ ਉਸ ਨੇ ਵੇਖਿਆ ਕਿ ਸਟੋਰ ਦੇ ਬਿਲਕੁਲ ਬਾਹਰ ਇੱਕ ਵਿਅਕਤੀ ਜਿਹੜਾ ਹੈਗਾ ਉਹ ਪਿਸ਼ਾਬ ਕਰ ਰਿਹਾ ਹੈ। ਕਪਿਲ ਨੇ ਆਪਣੀ ਡਿਊਟੀ ਸਮਝੀ, ਉਹ ਵਿਅਕਤੀ ਤੱਕ ਅਪਰੋਚ ਕੀਤੀ ਤੇ ਉਹਨੂੰ ਕਿਹਾ ਕਿ ਤੂੰ ਇੱਥੇ ਪਿਸ਼ਾਬ ਨਹੀਂ ਕਰ ਸਕਦਾ। ਦੋਨਾਂ ਦੇ ਵਿੱਚ ਆਪਸ ਦੇ ਵਿੱਚ ਝੜਪ ਜਿਹੜੀ ਹੈ ਉਹ ਸ਼ੁਰੂ ਹੋਈ, ਤਾਂ ਜਿਹੜਾ ਵਿਅਕਤੀ ਪਿਸ਼ਾਬ ਕਰ ਰਿਹਾ ਸੀ ਉਹ ਗਿਆ ਤੇ ਉਸ ਨੇ ਪਿਸਤੌਲ ਲੈ ਕੇ ਆਂਦੀ ਤੇ ਕਪਿਲ ਦੇ ਗੋਲੀਆਂ ਮਾਰੀਆਂ। ਕਪਿਲ ਨੂੰ ਹਸਪੀਟਲ ਪਹੁੰਚਾਇਆ ਗਿਆ, ਲੇਕਿਨ ਹਸਪੀਟਲ ਪਹੁੰਚਦੇ ਸਾਰ ਹੀ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਸੀ। ਦੱਸਿਆ ਇਹ ਜਾ ਰਿਹਾ ਜੀ ਕਿ ਕਪਿਲ ਹਰਿਆਣੇ ਤੋਂ ਬਿਲੋਂਗ ਕਰਦਾ ਸੀ, ਬਰਾਹ ਕਲਾਂ ਪਿੰਡ ਦਾ ਉਹ ਰਹਿਣ ਵਾਲਾ ਸੀਗਾ। ਸੰਨ 2022 ਦੇ ਵਿੱਚ ਡੋਂਕੀ ਰੂਟ ਤੋਂ ਉਹ ਅਮਰੀਕਾ ਦੇ ਵਿੱਚ ਪਹੁੰਚਿਆ ਸੀ। ਬੜਾ ਔਖਾ, ਕਹਿੰਦੇ 45 ਲੱਖ ਲਗਾ ਕੇ ਮਾਪਿਆਂ ਦਾ ਕੱਲਾ ਕੱਲਾ ਮੁੰਡਾ ਜਿਹੜਾ ਹੈ ਉਹ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਦੀ ਹੋ ਕੇ ਗੁਜ਼ਰ ਕੇ ਉਹ ਅਮਰੀਕਾ ਦੇ ਵਿੱਚ ਪਹੁੰਚਿਆ। ਉੱਥੇ ਆ ਕੇ ਫੜਿਆ ਗਿਆ, ਫਿਰ ਉਸ ਨੂੰ ਲੀਗਲ ਵੇ ਦੇ ਨਾਲ ਰਿਲੀਜ਼ ਕੀਤਾ ਗਿਆ। ਹੁਣ ਉਹ ਉੱਥੇ ਕੰਮ ਕਰ ਰਿਹਾ ਸੀ ਤੇ ਕੋਸ਼ਿਸ਼ ਕਰ ਰਿਹਾ ਸੀ ਆਪਣੇ ਚੰਗਾ ਭਵਿੱਖ ਬਣਾਉਣ ਦੀ ਤੇ ਆਪਣੇ ਮਾਪਿਆਂ ਦੀ ਮਦਦ ਕਰਨ ਦੀ। ਲੇਕਿਨ ਉਸ ਵਕਤ ਇਹ ਹਾਦਸਾ ਵਾਪਰ ਗਿਆ ਕਿ ਸਿਰਫ ਇੱਕ ਵਾਰੀ ਕਿਸੇ ਨੂੰ ਇਹ ਕਹਿਣ ਤੇ ਕਿ ਤੂੰ ਇੱਥੇ ਪਿਸ਼ਾਬ ਨਹੀਂ ਕਰ ਸਕਦਾ, ਉਸ ਵਿਅਕਤੀ ਨੇ ਗੁੱਸੇ ਦੇ ਵਿੱਚ 26 ਸਾਲਾ ਕਪਿਲ ਨੂੰ ਗੋਲੀਆਂ ਨਾਲ ਦਾਗ ਦਿੱਤਾ।
6 तारीख को शाम को 4:30 बजे मेरे पास फ़ोन आया। भाई के पास वहाँ पर जो पास में बच्चे रह रहे थे, उनका फ़ोन आया था कि भाई, भाई को ऐसे ऐसे जो ऑन ड्यूटी था उस टाइम किसी ने वहाँ पर जो हब्शी होते हैं, काले बोलते जिनको, उन्होंने ऑन ड्यूटी पे आकर के उसके साथ बदतमीजी की। भाई ने जैसे उनको रोकने की कोशिश की, वो वहाँ पर बाथरूम करने के लिए वो कर रहे थे, भाई ने मना किया। उन्होंने धक्का मुक्की करके जैसे उनकी हाथापाई हुई तो दूसरे उस बंदे ने उसके ऊपर हथियार के साथ गोलाबारी कर दी और उसको गोली लगी और भाई ऑन the spot हमारे बीच नहीं रहे। बड़े दुख की घड़ी है भाई।
ਬਰਾਹ ਕਲਾਂ ਜਿਹੜਾ ਪਿੰਡ ਹੈਗਾ, ਉੱਥੋਂ ਦੇ ਸਰਪੰਚ ਨੇ ਸੁਰੇਸ਼ ਕੁਮਾਰ, ਉਹਨਾਂ ਨੇ ਟਾਈਮਜ਼ ਆਫ ਇੰਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈਗਾ ਕਿ ਅਸੀਂ ਹੁਣ ਸਰਕਾਰ ਤੋਂ ਮਦਦ ਮੰਗ ਰਹੇ ਹਾਂ, ਅਸੀਂ ਸਟੇਟ ਗਵਰਨਮੈਂਟ ਨੂੰ ਕਹਿ ਰਹੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ ਕਿ ਬੱਚੇ ਦੀ ਜਿਹੜੀ ਬਾਡੀ ਹੈਗੀ, 26 ਸਾਲਾ ਕਪਿਲ ਦੀ ਜਿਹੜੀ ਬਾਡੀ ਹੈ, ਉਸ ਨੂੰ ਵਾਪਸ ਉਹਦੇ ਮਾਪਿਆਂ ਤੱਕ ਪਹੁੰਚਾਇਆ ਜਾ ਸਕੇ।
रिक्वेस्ट है कि हमारे बीच उसका शव वापस हमारे घर पहुंचाने की कृपया करें।
ਕਿਹਾ ਜਾ ਰਿਹਾ ਹੈ ਕਿ ਕਪਿਲ ਆਪਣੇ ਪਿੱਛੇ ਆਪਣੇ ਮਾਂ-ਬਾਪ ਦੇ ਨਾਲ ਆਪਣੀਆਂ ਦੋ ਭੈਣਾਂ ਨੂੰ ਛੱਡ ਗਿਆ ਹੈ, ਜਿਹੜੇ ਕਿ ਸਾਰੇ ਇੰਡੀਆ ਦੇ ਵਿੱਚ ਬਰਾਹ ਕਲਾਂ ਪਿੰਡ ਦੇ ਵਿੱਚ, ਹਰਿਆਣੇ ਦੇ ਵਿੱਚ ਰਹਿੰਦੇ ਨੇਗੇ। ਤੇ ਕਈ ਵਾਰੀ ਨਾ ਅਸੀਂ ਇਹ ਸੋਚ ਲੈਂਦੇ ਆ ਕਿ ਦੂਸਰੇ ਮੁਲਕਾਂ ਦੇ ਵਿੱਚ ਜਾ ਕੇ ਇੱਕ ਚੰਗੀ ਲਾਈਫ ਬਣਾਈਏ। ਨੋ ਡਾਊਟ, ਅਮਰੀਕਾ ਕੈਨੇਡਾ 'ਚ ਲਾਈਫ ਬਹੁਤ ਸੋਹਣੀ ਹੈ, ਲੇਕਿਨ ਕਈ ਅਜਿਹੇ ਇਨਸੀਡੈਂਟ ਹੋਏ ਨੇ ਜਿਹਦੇ ਵਿੱਚ ਕਿ ਕੋਈ ਗੈਸ ਸਟੇਸ਼ਨ ਤੇ ਜਾਂ ਗਰੋਸਰੀ ਸਟੋਰ ਤੇ, ਲਿਕਰ ਸਟੋਰ ਤੇ ਕੰਮ ਕਰ ਰਿਹਾ ਸੀ, ਉਦੋਂ ਡਕੈਤੀ ਹੋਈ ਤੇ ਸਿਰਫ ਕੁਝ ਪੈਸੇ ਬਚਾਉਣ ਦੇ ਵਾਸਤੇ ਲੋਕਾਂ ਨੇ ਕਿਹਾ ਕਿ ਅਸੀਂ ਪੈਸੇ ਨਹੀਂ ਦੇਣੇ, ਉਸ ਵਕਤ ਉਹਨਾਂ ਦੀਆਂ ਜਾਨਾਂ ਚਲੀਆਂ ਗਈਆਂ। ਉਸ ਵਕਤ ਤਾਂ ਇਹ ਸੁਜੈਸਟ ਕੀਤਾ ਜਾ ਸਕਦਾ ਸੀ ਕਿ ਜੇ ਕੋਈ ਪੈਸੇ ਲੈਣ ਆਇਆ ਤਾਂ ਉਸ ਨੂੰ ਘੱਟੋ ਘੱਟ ਪੈਸੇ ਦੇ ਦਿਓ, ਲੇਕਿਨ ਇਸ ਕੇਸ ਦੇ ਵਿੱਚ ਤਾਂ ਸਿਰਫ ਕਪਿਲ ਆਪਣੀ ਡਿਊਟੀ ਨਿਭਾ ਰਿਹਾ ਸੀ। ਕੋਈ ਵਿਅਕਤੀ ਜਿਹੜਾ ਬਾਹਰ ਪਿਸ਼ਾਬ ਕਰ ਰਿਹਾ ਸੀ, ਉਹਨੂੰ ਮਨਾ ਕਰ ਰਿਹਾ ਸੀ ਕਿ ਇੱਥੇ ਪਿਸ਼ਾਬ ਨਾ ਕਰ। ਹੁਣ ਜੇ ਬਿਲਕੁਲ ਹੀ ਅੱਖਾਂ, ਨੱਕ, ਮੂੰਹ ਬੰਦ ਕਰਕੇ ਲੋਕ ਕੰਮ ਕਰਨਗੇ ਤਾਂ ਫਿਰ ਕੰਮ ਕਰਨਗੇ ਕਿਵੇਂ?